ਜੈਵਿਕ ਅਤੇ ਕੁਦਰਤੀ ਖੇਤੀ ਅੱਜ ਹਰ ਕਿਸਾਨ ਦੀ ਜ਼ਰੂਰਤ ਬਣ ਗਈ ਹੈ। ਫਸਲਾਂ ਵਿੱਚ ਜ਼ਹਿਰਾਂ ਅਤੇ ਰਸਾਇਣਿਕ ਖਾਦਾਂ ਦੀ ਆਧੁਨਿਕ ਵਰਤੋਂ ਕਰਕੇ ਸਾਡੀ ਸਿਹਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ। ਇਸੇ ਕਰਕੇ ਹੁਣ ਕਿਸਾਨਾਂ ਨੂੰ ਜੈਵਿਕ ਢੰਗ ਨਾਲ ਖੇਤੀ ਕਰਨ ਦੀ ਲੋੜ ਹੈ। ਜੈਵਿਕ ਅਤੇ ਕੁਦਰਤੀ ਖੇਤੀ ਵਿੱਚ ਜਿਣਸਾਂ ਦਾ ਮੰਡੀਕਰਨ ਬਹੁਤ ਹੀ ਵਧੀਆ ਢੰਗ ਨਾਲ ਹੋ ਜਾਂਦਾ ਹੈ ਅਤੇ ਕੀਮਤ ਵੀ ਜ਼ਿਆਦਾ ਮਿਲਦੀ ਹੈ।
ਮੇਰਾ ਨਾਮ ਲਵਪ੍ਰੀਤ ਸਿੰਘ, ਤਹਿਸੀਲ ਮੇਰੀ ਸੁਨਾਮ ਅਤੇ ਜ਼ਿਲ੍ਹਾ ਮੇਰਾ ਸੰਗਰੂਰ। ਅਸੀਂ ਵੀਹ ਕੁ ਕਿੱਲਿਆਂ ਦੀ ਖੇਤੀ ਕਰਦੇ ਹਾਂ, ਜਿਸ ਦੇ ਵਿੱਚ ਅਸੀਂ ਕਣਕ, ਝੋਨਾ ਅਤੇ ਸਰ੍ਹੋਂ, ਛੋਲੇ ਅਤੇ ਘਰੇਲੂ ਘਰ ਵਾਸਤੇ ਸਬਜ਼ੀਆਂ ਗਰੋ ਕਰਦੇ ਹਾਂ। ਅਤੇ ਅਸੀਂ ਆਪਦੇ ਫਾਰਮ ਦਾ ਕੁਛ ਕੁ ਹਿੱਸਾ ਔਰਗੈਨਿਕ ਦੇ ਥੱਲੇ ਲੈ ਕੇ ਆਏ ਤਿੰਨ ਚਾਰ ਸਾਲਾਂ ਤੋਂ, ਸਕੂਲ ਆਫ ਔਰਗੈਨਿਕ ਫਾਰਮਿੰਗ ਦੀ ਮਦਦ ਨਾਲ। ਇਹਨਾਂ ਨੇ ਸਾਨੂੰ ਨਵੀਆਂ ਤਕਨੀਕਾਂ ਦੱਸੀਆਂ ਕਿ ਐਵੇਂ ਐਵੇਂ ਔਰਗੈਨਿਕ ਫਾਰਮਿੰਗ ਕਰੋ ਅਤੇ ਸਾਨੂੰ ਤਿੰਨ ਚਾਰ ਸਾਲ ਹੋ ਗਏ ਔਰਗੈਨਿਕ ਫਾਰਮਿੰਗ ਕਰਦੇ ਹੋਏ। ਸਾਉਣੀ ਦੇ ਵਿੱਚ ਹੀ ਅਸੀਂ ਪਹਿਲਾਂ ਮੱਕੀ ਬੀਜੀ ਸੀ। ਇਸ ਤੋਂ ਬਾਅਦ ਫਿਰ ਅਸੀਂ ਪੀ ਆਰ ਇੱਕ ਸੌ ਛੱਬੀ ਵਰਾਇਟੀ, ਜਿਹੜੀ ਯੂਨੀਵਰਸਿਟੀ ਦੀ ਆਪਣੀ ਰੈਕਮੈਂਡਡ ਹੈ, ਉਹ ਉਹ ਲਾਈ ਅਤੇ ਉਹਦਾ ਝਾੜ ਐਤਕੀ ਬਹੁਤ ਚੰਗਾ ਰਿਹਾ, ਪਚਾਨਵੇਂ ਮਣ ਇੱਕ ਏਕੜ ਦਾ ਨਿਕਲਿਆ। ਅਤੇ ਇਸ ਤੋਂ ਬਾਅਦ ਫਿਰ ਅਸੀਂ ਜਿਹੜੀ ਉਹਦੀ ਪਰਾਲੀ ਬਚ ਗਈ ਸੀ, ਉਹਦੀਆਂ ਅਸੀਂ ਕੁਛ ਕੁ ਏਰੀਏ ਦੀਆਂ ਗੱਠਾਂ ਬਣਾ ਤੀਆਂ ਅਤੇ ਬਾਕੀ ਨੂੰ ਅਸੀਂ ਚੌਪਰ ਨਾਲ ਕੁਤਰ ਕੇ ਅਤੇ ਹੈਪੀ ਸੀਡਰ ਨਾਲ ਸੋਇੰਗ ਕਰਤੀ ਕਣਕ ਦੀ। ਕਣਕ ਦੇ ਵਿੱਚ ਅਸੀਂ ਡੇਢ ਕੁ ਏਕੜ ਦੇ ਵਿੱਚ ਪੀ ਬੀ ਡਬਲਯੂ ਅੱਠ ਸੌ ਛੱਬੀ ਵਰਾਇਟੀ ਬੀਜੀ, ਬਾਕੀ ਐਚ ਡੀ ਤੀਹ ਛਿਆਸੀ, ਉਣੱਤੀ ਸਤਾਹਠ ਇਹ ਬੀਜੀਆਂ। ਅਤੇ ਮਲਚਿੰਗ ਜਦੋਂ ਪਰਾਲੀ ਵਿੱਚ ਕੁਤਰ ਕੇ ਉਹ ਹੋਈ ਤਾਂ ਉਹਦੇ ਨਾਲ ਵੀਡ ਦੀ ਪ੍ਰੋਬਲਮ ਬਹੁਤ ਘੱਟ ਆਈ। ਸਾਡੇ ਗੁੱਲੀ ਡੰਡਾ ਹੁੰਦਾ ਨਹੀਂ ਜੀ, ਕਈ ਸਾਲ ਹੋ ਗਏ। ਅਤੇ ਅਸੀਂ ਔਰਗੈਨਿਕ ਦੇ ਵਿੱਚ ਹੋਰ ਕੀ ਕਰਦੇ ਹਾਂ, ਅਸੀਂ ਨਾ ਕ ਕਰੋਪ ਰੋਟੇਸ਼ਨ ਅਪਣਾਈ ਹੋਈ ਹੈ। ਗੁੱਲੀ ਡੰਡੇ ਦੀ ਮੇਨ ਪ੍ਰੋਬਲਮ ਹੈ ਵੀਟ ਦੇ ਵਿੱਚ ਅਤੇ ਉਹਨੂੰ ਕੰਟਰੋਲ ਕਰਨ ਵਾਸਤੇ ਅਸੀਂ ਕਰੋਪ ਰੋਟੇਸ਼ਨ ਵਰਤਦੇ ਹਾਂ। ਅਸੀਂ ਦੋ ਤਿੰਨ ਸਾਲ ਪਹਿਲਾਂ ਬਰਸੀਨ ਬੀਜਦੇ ਹਾਂ ਉਹ 'ਚ, ਔਰਗੈਨਿਕ ਵਾਲੀ 'ਚ, ਜਾਂ ਆਲੂ ਜਾਂ ਸਰ੍ਹੋਂ। ਤਿੰਨ ਕੁ ਸਾਲਾਂ ਬਾਅਦ ਉਹਦਾ ਬੀਜ ਦੀ ਜਰਮੀਨੇਸ਼ਨ ਖਤਮ ਹੋ ਜਾਂਦੀ ਹੈ ਅਤੇ ਫਿਰ ਗੁੱਲੀ ਡੰਡਾ ਹੁੰਦਾ ਹੀ ਨਹੀਂ ਹੈਗਾ। ਅਤੇ ਅਸੀਂ ਸਰ੍ਹੋਂ ਵੀ ਬੀਜੀ ਹੋਈ ਹੈ, ਜੀ ਐਸ ਸੀ ਸੱਤ ਵਰਾਇਟੀ, ਅਤੇ ਛੋਲੇ ਵੀ ਬੀਜੇ ਹੋਏ ਨੇ। ਹੁਣ ਛੋਲਿਆਂ ਦੇ ਵਿੱਚ ਜ਼ਿਆਦਾ ਵਿਲਟ ਦੀ ਪ੍ਰੋਬਲਮ ਹੈ। ਅਸੀਂ ਕੁਛ ਨਹੀਂ ਕਰਦੇ, ਅਸੀਂ ਛੋਲੇ ਡੂੰਘੇ ਬੀਜਦੇ ਹਾਂ ਪੂਰੇ, ਜਿੰਨੇ ਡੂੰਘੇ ਬੀਜੇ ਜਾ ਸਕਦੇ ਨੇ। ਉਹਦੇ ਨਾਲ ਵਿਲਟ ਦੀ ਪ੍ਰੋਬਲਮ ਜਮਾਂ ਨਹੀਂ ਆਉਂਦੀ ਛੋਲਿਆਂ ਦੇ ਵਿੱਚ। ਅਤੇ ਅਸੀਂ ਸਬਜ਼ੀਆਂ ਵਾਸਤੇ ਘਰੇ ਅੱਡ ਏਰੀਆ ਘਰ ਦੇ ਪਿੱਛੇ ਰੱਖਿਆ ਹੋਇਆ, ਉਹਦੇ ਵਿੱਚ ਅਸੀਂ ਘਰ ਜੋਗੀਆਂ ਸਬਜ਼ੀਆਂ ਲਾਉਂਦੇ ਹਾਂ ਅਤੇ ਯੂਨੀਵਰਸਿਟੀ ਤੋਂ ਅਸੀਂ ਕਿੱਟ ਲੈ ਕੇ ਗਏ ਸੀ ਜੀ, ਉਹ ਦੋ ਕਿੱਟਾਂ ਸਾਡੇ ਪਰਿਵਾਰ ਲਈ ਬਹੁਤ ਸਫੀਸ਼ੀਐਂਟ ਨੇ ਜੀ। ਉਹਦੇ ਵਿੱਚ ਜਿਵੇਂ ਹੁਣ ਅਸੀਂ ਲਸਣ ਬੀਜਿਆ, ਉਹਦੇ ਵਿੱਚ ਵੀ ਵੀਡ ਦੀ ਬਹੁਤ ਪ੍ਰੋਬਲਮ ਹੈ। ਉਹਦੇ ਵਿੱਚ ਅਸੀਂ ਕੀ ਕਰਦੇ ਹਾਂ, ਅਸੀਂ ਪਰਾਲੀ ਪਾ ਦਿੰਦੇ ਹਾਂ। ਉਹ ਪਰਾਲੀ ਨਾਲ ਨਾ ਤਾਂ ਗੁੱਡਣ ਦੀ ਲੋੜ ਹੈ ਅਤੇ ਨਾ ਕੋਈ ਕੱਖ ਹੁੰਦੇ ਨੇ ਅਤੇ ਝਾੜ ਬਹੁਤ ਚੰਗਾ ਆਉਂਦਾ। ਅਤੇ ਮਟਰ ਲਾਏ ਹੋਏ ਨੇ ਜੀ, ਅਤੇ ਮੂਲੀਆਂ, ਸ਼ਲਗਮ ਅਤੇ ਗਾਜਰਾਂ ਜੀ, ਪਾਲਕ, ਮਟਰ, ਸਾਰੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ। ਅਤੇ ਬਸ ਹੁਣ ਅਸੀਂ ਦਸੰਬਰ ਜੇ ਜੀ ਹਲਦੀ ਲਾਈ ਹੋਈ ਹੈ ਜੀ ਦੋ ਕੁ ਕਨਾਲਾਂ 'ਚ, ਉਹਦੀ ਹਾਰਵੈਸਟਿੰਗ ਕਰ ਲਾਂਗੇ ਜੀ ਅਤੇ ਪ੍ਰੋਸੈਸਿੰਗ ਕਰਕੇ ਆਪ ਹੀ ਵੇਚਾਂਗੇ। ਅਤੇ ਹਲਦੀ ਦਾ ਲੱਗਦਾ ਜੀ ਬਹੁਤ ਚੰਗਾ ਰਿਜ਼ਲਟ ਹੈ ਜੀ, ਬਹੁਤ ਬਹੁਤ ਚੰਗਾ ਝਾੜ ਆ ਜੀ ਸਾਡੇ, ਮੈਂ ਪੱਟ ਕੇ ਦੇਖੀ ਸੀ ਜੀ। ਹਲਦੀ ਦੇ ਵਿੱਚ ਨਾ ਜੀ ਅਸੀਂ ਇੱਕ ਤਰੀਕਾ, ਕਿਉਂਕਿ ਜਿਹੜੀ ਹਲਦੀ ਹੈ ਇਹ ਅਕਤੂਬਰ 'ਚ ਪੱਤੇ ਸੱਟ ਜਾਂਦੀ ਹੈ, ਮਤਲਬ ਸੁੱਕ ਜਾਂਦੀ ਹੈ, ਅਤੇ ਅਸੀਂ ਅਕਤੂਬਰ ਦੇ ਵਿੱਚ ਉਹ 'ਚ ਸਰ੍ਹੋਂ ਦੀ ਸੋਇੰਗ ਕਰਤੀ। ਜਦੋਂ ਨੂੰ ਹਲਦੀ ਨੇ ਪੱਤੇ ਡੇਗੇ, ਉਦੋਂ ਨੂੰ ਸਰ੍ਹੋਂ ਵਿੱਚ ਹੋ ਗਈ, ਤਾਂ ਉਹਦੇ ਨਾਲ ਸਾਨੂੰ ਡਬਲ ਇਨਕਮ ਹੋਈ, ਨਾਲ ਤਾਂ ਸਰ੍ਹੋਂ ਹੋ ਗਈ, ਨਾਲੇ ਫਿਰ ਅਸੀਂ ਹਲਦੀ ਪੱਟ ਲਈ ਇਹ ਤੋਂ ਬਾਅਦ। ਅਤੇ ਅਸੀਂ ਥੋੜ੍ਹਾ ਜਿਹਾ ਗੰਨਾ ਲਾਇਆ ਸੀ, ਉਹਦੇ ਵਿੱਚ ਵੀ ਅਸੀਂ ਲ ਲਸਣ ਬੀਜਿਆ ਸੀ ਜੀ, ਅਤੇ ਵਿੱਚ ਕਣਕ ਵੀ ਬੀਜ ਦਿੰਦੇ ਜੀ ਗੰਨੇ ਦੇ ਵਿੱਚ। ਅਤੇ ਅਸੀਂ ਖਾਦਾਂ ਦੇ ਵਿੱਚ ਜੀ ਘਰ ਦੀ ਗਲੀ ਸੜੀ ਰੂੜੀ ਵਰਤਦੇ ਹਾਂ, ਅਤੇ ਉਹ ਵੀ ਅਸੀਂ ਪੂਰੀ ਪ੍ਰੋਪਰ ਜਿਹੜੀ ਗਲੀ ਸੜੀ ਹੈ। ਜੇ ਆਪਾਂ ਥੋੜ੍ਹੀ ਜਿਹੀ ਹਰੀ ਵਰਤੇ ਤਾਂ ਉਹਦੇ ਨਾਲ ਪ੍ਰੋਬਲਮ ਹੋਰ ਵੱਧ ਜਾਂਦੀ, ਘਟਣੀ ਤਾਂ ਕੀ ਹੈ, ਹੋਰ ਵੱਧ ਜਾਂਦੀ, ਉਹਦੇ ਨਾਲ ਵੀਡ ਦੀ ਪ੍ਰੋਬਲਮ, ਸਿਉਂਕ ਦੀ ਪ੍ਰੋਬਲਮ ਆ ਜਾਂਦੀ ਹੈ ਜ਼ਿਆਦਾ। ਅਤੇ ਅਸੀਂ ਕਣਕ ਵੱਢ ਕੇ ਫੇਰ ਪਾਉਂਦੇ ਹਾਂ ਜੀ ਐਫ ਵਾਈ ਐਮ, ਕਿਉਂਕਿ ਝੋਨੇ ਤੋਂ ਬਾਅਦ ਤਾਂ ਇੰਨਾ ਟਾਈਮ ਹੁੰਦਾ ਨਹੀਂ ਸਾਨੂੰ ਪਾਉਣ ਦਾ। ਅਤੇ ਕਣ ਕਣਕ ਵੱਢ ਕੇ ਫਿਰ ਅਸੀਂ ਦੋ ਦੋ ਮਹੀਨੇ ਵਾਧੂ ਹੁੰਦੇ ਨੇ, ਉਹਦੇ ਵਿੱਚ ਐਫ ਵਾਈ ਐਮ ਪਾਉਂਦੇ ਹਾਂ। ਅਤੇ ਇਹਦੇ ਨਾਲ ਨਾਲ ਅਸੀਂ ਜਿਵੇਂ ਜੰਤਰ ਉਗਾ ਦਿੰਦੇ ਹਾਂ ਜੀ, ਅਤੇ ਜਦੋਂ ਪੰਜਾਹ ਕੁ ਦਿਨਾਂ ਜੰਤਰ ਹੋ ਜਾਂਦਾ ਤਾਂ ਉਹਦਾ ਵਿੱਚ ਹੀ ਫੀਲਡ ਦੇ ਵਿੱਚ ਰੋਟਾਵੀਟਰ ਦੇ ਨਾਲ ਵਿੱਚ ਇਨ ਇਨਕਾਰਪੋਰੇਟ ਕਰ ਦਿੰਦੇ ਹਾਂ ਜੀ, ਅਤੇ ਉਹਦੇ ਨਾਲ ਸਾਨੂੰ ਯੂਰੀਆ ਵੀ ਘੱਟ ਪਾਉਣਾ ਪੈਂਦਾ।
ਮੇਰਾ ਨਾਮ ਡਾਕਟਰ ਵਜਿੰਦਰਪਾਲ ਕਾਲੜਾ ਹੈ ਜੀ। ਮੈਂ ਬਤੌਰ ਫਸਲ ਵਿਗਿਆਨੀ ਸਕੂਲ ਆਫ ਆਰਗੈਨਿਕ ਫਾਰਮਿੰਗ ਦੇ ਵਿੱਚ ਕੰਮ ਕਰ ਰਿਹਾ ਹਾਂ। ਅੱਜ ਜਦੋਂ ਅਸੀਂ ਜੈਵਿਕ ਖੇਤੀ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਡਾ ਸਵਾਲ ਇਹ ਰਹਿੰਦਾ ਹੈ ਕਿ ਇਹਦੀ ਸ਼ੁਰੂਆਤ ਕਿੱਥੋਂ ਕਰੀਏ। ਸ਼ੁਰੂਆਤ ਦੇ ਵਿੱਚ ਅਸੀਂ ਇਹੀ ਕਿਸਾਨਾਂ ਨੂੰ ਸੁਝਾਅ ਦਿੰਦੇ ਹਾਂ ਵੀ ਜਦੋਂ ਸ਼ੁਰੂਆਤ ਕਰਨੀ ਹੈ ਇੱਕ ਖੇਤ ਤੋਂ ਦੂਜੇ ਖੇਤ ਵੱਲ, ਜਾਂ ਮੁੱਢਲੀ ਸ਼ੁਰੂਆਤ ਕਰਨੀ ਹੈ ਜੈਵਿਕ ਖੇਤੀ ਦੀ, ਜਾਂ ਜਦੋਂ ਤੁਸੀਂ ਰਸਾਇਣਿਕ ਤੋਂ ਜੈਵਿਕ ਖੇਤੀ ਵੱਲ ਸ਼ਿਫਟ ਕਰਨਾ ਹੈ, ਤਾਂ ਤੁਸੀਂ ਘੱਟੋ ਘੱਟ ਤਿੰਨ ਸਾਲ ਦਾ ਵਕਫਾ ਜੋ ਕਿ ਕੈਮੀਕਲ ਖੇਤੀ ਤੋਂ ਜੈਵਿਕ ਖੇਤੀ ਦੇ ਵਿਚਕਾਰ ਹੋਣਾ ਚਾਹੀਦਾ ਹੈ। ਇਸ ਤਿੰਨ ਸਾਲ ਦੇ ਵਕਫੇ ਦੇ ਦੌਰਾਨ ਤੁਸੀਂ ਉਸ ਆਪਣੇ ਜਿਹੜੇ ਖੇਤ ਦੇ ਵਿੱਚ ਜੈਵਿਕ ਖੇਤੀ ਸ਼ੁਰੂ ਕਰਨਾ ਚਾਹੁੰਦੇ ਹੋ, ਉਸ ਖੇਤ ਦੇ ਵਿਚਕਾਰ ਤਿੰਨ ਸਾਲਾਂ ਦੇ ਦੌਰਾਨ ਕੋਈ ਵੀ ਰਸਾਇਣਿਕ ਪਦਾਰਥ, ਚਾਹੇ ਉਹ ਰਸਾਇਣਿਕ ਕੈਮੀਕਲ ਹੋਵੇ, ਚਾਹੇ ਪੈਸਟੀਸਾਈਡ ਦੇ ਰੂਪ ਵਿੱਚ ਹੋਵੇ, ਚਾਹੇ ਕਿਸੇ ਹਰਬੀਸਾਈਡ ਦੇ ਰੂਪ ਵਿੱਚ ਹੋਵੇ ਜਾਂ ਕਿਸੇ ਬਾਇਓ ਫਰਟੀਲਾਈਜ਼ਰ ਦੇ ਰੂਪ ਵਿੱਚ ਹੋਵੇ, ਜਿਹੜਾ ਖੇਤ ਦੇ ਵਿੱਚ ਜੈਵਿਕ ਖੇਤੀ ਦੇ ਸਿਧਾਂਤਾਂ ਨੂੰ ਸਹੀ ਨਹੀਂ ਹੈ, ਉਹ ਆਪਾਂ ਯੂਜ਼ ਨਹੀਂ ਕਰ ਸਕਦੇ। ਹਰ ਵਾਰ ਕਿਸਾਨ ਜਦੋਂ ਸ਼ੁਰੂਆਤ ਕਰਦੇ ਹਨ ਤਾਂ ਕੁਝ ਔਂਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਔਂਕੜਾਂ ਹੁੰਦੀਆਂ ਨੇ ਫਸਲ ਦਾ ਘੱਟ ਝਾੜ। ਆਮ ਤੌਰ 'ਤੇ ਕਿਸਾਨਾਂ ਦੇ ਵਿਚਕਾਰ ਇਹ ਰੁਝਾਨ ਪਾਇਆ ਗਿਆ ਹੈ ਜੀ, ਅਸੀਂ ਜੇ ਜੈਵਿਕ ਖੇਤੀ ਵੱਲ ਸ਼ਿਫਟ ਹੁੰਦੇ ਹਾਂ ਤਾਂ ਸਾਡਾ ਜਿਹੜਾ ਫਸਲ ਦਾ ਝਾੜ ਰਸਾਇਣਿਕ ਖੇਤੀ ਨਾਲੋਂ ਘਟਦਾ ਹੈ। ਮੈਂ ਇਹਦੇ ਵਿੱਚ ਅਸੀਂ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਪਿਛਲੇ ਕਈ ਸਾਲਾਂ ਦੇ ਦੌਰਾਨ ਜਿਹੜੇ ਤਜਰਬੇ ਕੀਤੇ ਗਏ ਨੇ, ਉਸ ਦੇ ਵਿੱਚ ਇਹ ਪਾਇਆ ਗਿਆ ਕਿ ਅਗਰ ਜੇ ਤੁਸੀਂ ਤਿੰਨ ਸਾਲ ਜਾਂ ਤਿੰਨ ਸਾਲ ਤੋਂ ਬਾਅਦ ਚਾਰ ਸਾਲ, ਪੰਜ ਸਾਲ ਅਸੀਂ ਲਗਾਤਾਰ ਜੈਵਿਕ ਮਾਦਾ ਆਪਣੇ ਖੇਤ ਦੇ ਵਿੱਚ ਮਿਕਸ ਕਰਦੇ ਰਹਿੰਦੇ ਹਾਂ, ਰਲਾਉਂਦੇ ਰਹਿੰਦੇ ਹਾਂ, ਤਾਂ ਫਸਲ ਦੇ ਵਿੱਚ ਜਿਹੜਾ ਮੌਜੂਦ ਜੈਵਿਕ ਮਾਦਾ ਹੈ ਉਹਦਾ ਮਾਤਰਾ ਵੱਧ ਜਾਂਦੀ ਹੈ। ਇਹ ਜੈਵਿਕ ਮਾਦੇ ਦੀ ਮਾਤਰਾ ਵਧਣ ਦੇ ਨਾਲ ਆਉਣ ਵਾਲੇ ਤਿੰਨ ਤੋਂ ਚਾਰ ਸਾਲਾਂ ਦੇ ਵਿਚਕਾਰ ਜਿਹੜਾ ਤੁਸੀਂ ਰਸਾਇਣਿਕ ਖੇਤੀ ਨਾਲੋਂ ਤੁਹਾਨੂੰ ਜੈਵਿਕ ਖੇਤੀ ਦੇ ਵਿੱਚ ਫਰਕ ਆਮ ਦਿਖੇਗਾ। ਇਹ ਫਰਕ ਹੌਲੀ ਹੌਲੀ ਪਹਿਲੇ ਸਾਲ ਘੱਟ ਝਾੜ ਵੱਧਦਾ ਹੈ, ਦੂਜੇ ਸਾਲ ਹੋਰ ਵੱਧਦਾ ਹੈ, ਤੀਜੇ ਸਾਲ ਹੋਰ ਵੱਧਦਾ ਅਤੇ ਚੌਥੇ ਸਾਲ ਦੇ ਵਿੱਚ ਇਹ ਝਾੜ ਰਸਾਇਣਿਕ ਖੇਤੀ ਦੇ ਬਰਾਬਰ ਜਾ ਲੱਗਦਾ ਹੈ। ਇਸ ਕਰਕੇ ਅਸੀਂ ਇਹ ਕਿਸਾਨਾਂ ਨੂੰ ਆਮ ਤੌਰ 'ਤੇ ਸੁਝਾਅ ਦਿੰਦੇ ਹਾਂ ਵੀ ਤੁਸੀਂ ਜਿਹੜੇ ਕਿਸਾਨ ਪਹਿਲੇ ਸਾਲ ਜੈਵਿਕ ਖੇਤੀ ਕਰ ਰਹੇ ਨੇ ਹਨ, ਉਹਨਾਂ ਨੂੰ ਬਹੁਤਾ ਡਰਨ ਦੀ ਲੋੜ ਨਹੀਂ, ਕਿਉਂਕਿ ਜਦੋਂ ਤੁਸੀਂ ਰਸਾਇਣਿਕ ਖੇਤੀ ਤੋਂ ਜੈਵਿਕ ਖੇਤੀ ਵੱਲ ਸ਼ਿਫਟ ਹੁੰਦੇ ਹੋ ਤੇ ਇਹ ਅਮੂਮਨ ਹੀ ਹੈ ਵੀ ਉਹ ਜੈਵਿਕ ਖੇਤੀ ਦਾ ਝਾੜ ਰਸਾਇਣਿਕ ਖੇਤੀ ਦੇ ਮੁਕਾਬਲੇ ਨਹੀਂ ਰਹਿੰਦਾ, ਲੇਕਿਨ ਹੌਲੀ ਹੌਲੀ ਜੈਵਿਕ ਮਾਦੇ ਦੇ ਵਧਣ ਦੇ ਨਾਲ ਨਾਲ ਇਹ ਝਾੜ ਤੁਹਾਡਾ ਅਮੂਮਨ ਵੱਧਦਾ ਹੀ ਰਹਿੰਦਾ ਹੈ। ਇਹ ਝਾੜ ਵਧਣ ਦਾ ਦਰ ਪਹਿਲੇ ਦੂਜੇ ਸਾਲ ਹੋਰ ਵਧੇਗੀ, ਤੀਜੇ ਸਾਲ ਹੋਰ ਵਧੇਗੀ ਅਤੇ ਚੌਥੇ ਸਾਲ ਇਹ ਜਾਂ ਤਾਂ ਰਸਾਇਣਿਕ ਖਾਦ ਦੇ ਰਸਾਇਣਿਕ ਖੇਤੀ ਦੇ ਬਰਾਬਰ ਆ ਜਾਏਗਾ ਜਾਂ ਰਸਾਇਣਿਕ ਖੇਤੀ ਤੋਂ ਜ਼ਿਆਦਾ ਵੀ ਹੋ ਸਕਦਾ ਹੈ। ਗੱਲ ਕਰੀਏ ਆਉਣ ਵਾਲੇ ਸਾਲ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ ਆਉਣ ਵਾਲੇ ਸਾਲਾਂ ਦੇ ਵਿਚਕਾਰ ਇਹ ਝਾੜ ਤੁਹਾਡਾ ਰਸਾਇਣਿਕ ਖੇਤੀ ਦੇ ਨਾਲੋਂ ਜ਼ਿਆਦਾ ਹੀ ਰਹਿਣਾ ਹੈ। ਇਹਦੇ ਵਿੱਚ ਅਲੱਗ-ਅਲੱਗ ਹੁਣ ਜਿਵੇਂ ਹਾੜੀ ਦਾ ਰੁੱਤ ਦੇ ਵਿੱਚ ਜਿਹੜੀਆਂ ਕੁਝ ਫਸਲਾਂ ਦੀ ਗੱਲ ਕਰੀਏ, ਅੱਜ ਕੱਲ੍ਹ ਸਰ੍ਹੋਂ, ਕਣਕ ਅਤੇ ਛੋਲੇ, ਇਹਨਾਂ ਦੇ ਵਿੱਚ ਰਸਾਇਣਿਕ ਖੇਤੀ ਦੇ ਬਹੁਤ ਸਾਰੇ ਵਿਕਲਪ ਮੌਜੂਦ ਨੇ। ਪਰ ਜਿਹੜੇ ਕਿਸਾਨ ਸਾਡੇ ਨਾਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਡੇ ਸਕੂਲ ਆਫ ਔਰਗੈਨਿਕ ਫਾਰਮਿੰਗ ਦੇ ਨਾਲ ਜੁੜੇ ਨੇ, ਉਹ ਕਿਸਾਨ ਸਰ੍ਹੋਂ ਦੀ ਵੀ ਜੈਵਿਕ ਖੇਤੀ ਕਰ ਰਹੇ ਨੇ, ਛੋਲਿਆਂ ਦੀ ਵੀ ਜੈਵਿਕ ਖੇਤੀ ਕਰ ਰਹੇ ਨੇ ਅਤੇ ਕਣਕ ਦੀ ਜੈਵਿਕ ਖੇਤੀ ਕਰਕੇ ਵੀ ਬਹੁਤ ਮੁਨਾਫਾ ਕਮਾ ਰਹੇ ਨੇ। ਜਿਹੜੀ ਕਣਕ ਦੀ ਅਸੀਂ ਆਪਾਂ ਰਸਾਇਣਿਕ ਖੇਤੀ ਕਰਕੇ ਮੰਡੀਆਂ ਦੇ ਵਿੱਚ ਲਾਉਂਦੇ ਹਾਂ ਅਤੇ ਕਿਸਾਨ ਚਾਹੇ ਸਪੋਜ਼ ਕਰੋ ਜਾਂ ਜੇ ਉਹਦੇ ਕੋਲ ਪੰਜ ਕਿੱਲੇ ਆਪਣੀ ਜ਼ਮੀਨ ਹੈ, ਜੇ ਉਹ ਤਿੰਨ ਕਿੱਲੇ 'ਤੇ ਰਸਾਇਣਿਕ ਕਰਕੇ ਦੋ ਕਿੱਲੇ 'ਤੇ ਵੀ ਜੈਵਿਕ ਕਰਦਾ ਹੈ ਤਾਂ ਉਹਦਾ ਉਹ ਆਪਣੇ ਪ੍ਰੀਮੀਅਮ ਰੇਟਾਂ 'ਤੇ ਵੇਚ ਕੇ ਵੱਧ ਮੁਨਾਫਾ ਕਮਾ ਸਕਦਾ ਹੈ। ਉਦਾਹਰਨ ਦੇ ਤੌਰ 'ਤੇ ਕਣਕ ਦਾ ਜੇ ਆਪਾਂ ਰੇਟ ਲਗਾਈਏ ਤਾਂ ਜਿਹੜਾ ਮਿਨੀਮਮ ਸਪੋਰਟ ਪ੍ਰਾਈਸ ਸਰਕਾਰ ਨਿਰਧਾਰਤ ਕਰਦੀ ਆ, ਇੱਕੀ ਸੌ ਬਾਈ ਸੌ ਰੁਪਈਆ, ਤੇ ਜੇਕਰ ਅਸੀਂ ਜੈਵਿਕ ਖੇਤੀ ਕਰਦੇ ਹਾਂ ਤਾਂ ਉਹੀ ਕਣਕ ਸ਼ਹਿਰਾਂ ਦੇ ਵਿੱਚ ਛੱਤੀ ਸੌ ਤੋਂ ਸੈਂਤੀ ਸੌ ਰੁਪਈਆ, ਲਗਭਗ ਡੇਢ ਗੁਣਾ ਦੇ ਕਰੀਬ ਉਹ ਕਣਕ ਤੁਹਾਡੀ ਵਿਕ ਜਾਂਦੀ ਹੈ। ਇਹ ਪ੍ਰੀਮੀਅਮ ਪ੍ਰਾਈਸ ਦੇ ਕਾਰਨ ਜਿਹੜਾ ਤੁਹਾਨੂੰ ਫਸਲ ਦੇ ਘੱਟ ਝਾੜ ਦੇ ਨਾਲ ਤੁਹਾਡਾ ਕੋਈ ਘਾਟਾ ਤੁਹਾਨੂੰ ਮਹਿਸੂਸ ਹੋਇਆ ਸੀ, ਉਹ ਪ੍ਰੀਮੀਅਮ ਰੂਪ ਦੇ ਵਿੱਚ ਜਦੋਂ ਆਪਾਂ ਕਣਕ ਵੇਚਦੇ ਹਾਂ ਤੇ ਉਹ ਤੁਹਾਨੂੰ ਸਵਾਇਆ ਕਰਕੇ ਹੀ ਮੋੜਿਆ ਜਾਂਦਾ ਹੈ। ਇਹੀ ਸੇਮ ਅਸੀਂ ਦੂਸਰੀਆਂ ਫਸਲਾਂ ਦੇ ਵਿੱਚ ਵੀ ਮਹਿਸੂਸ ਕਰ ਸਕਦੇ ਹਾਂ, ਚਾਹੇ ਤੁਹਾਡੇ ਛੋਲੇ ਨੇ, ਚਾਹੇ ਸਰ੍ਹੋਂ ਨੇ, ਜਾਂ ਜੇ ਤੁਸੀਂ ਛੋਟੇ ਰੂਪ ਵਿੱਚ ਸ਼ੁਰੂਆਤ ਕਰਨੀ ਆ ਤਾਂ ਅਸੀਂ ਘਰੇਲੂ ਬਗੀਚੀ ਲਾ ਕੇ ਵੀ ਸ਼ੁਰੂਆਤ ਕਰ ਸਕਦੇ ਹਾਂ। ਜਿਹੜੇ ਕਿਸਾਨ ਆਪਣੀ ਘਰੇਲੂ ਬਗੀਚੀ ਲਗਾਉਂਦੇ ਨੇ, ਜਿਹੜੇ ਆਪਣੇ ਘਰ ਦੇ ਕਿਸਾਨ ਆਪਣੇ ਜੈਵਿਕ ਖੇਤੀ ਦੇ ਵਿੱਚ ਆਪਣੇ ਯੂਜ਼ ਕਰਦੇ ਨੇ ਫਸਲਾਂ ਜਾਂ ਕੋਈ ਬਾਇਓ ਫਰਟੀਲਾਈਜ਼ਰ ਯੂਜ਼ ਕਰਦੇ ਨੇ, ਉਹ ਬਹੁਤ ਹੀ ਘੱਟ ਰੇਟ 'ਤੇ ਬਹੁਤ ਹੀ ਉੱਚ ਗੁਣਵੱਤਾ ਵਾਲੀ ਸਬਜ਼ੀ ਘਰ ਵਿੱਚ ਹੀ ਪ੍ਰਾਪਤ ਕਰ ਸਕਦੇ ਨੇ।
ਜਿਵੇਂ ਪਾਣੀ ਦਾ ਐਵੇਂ ਹੈ ਜੀ, ਜਿਵੇਂ ਝੋਨਾ ਹੈ, ਝੋਨੇ 'ਚ ਤਾਂ ਪਾਣੀ ਪਹਿਲਾਂ ਤਾਂ ਖੜ੍ਹਾ ਰੱਖਣਾ ਜ਼ਰੂਰੀ ਹੈ ਜੀ, ਕਿਉਂਕਿ ਜੇ ਪਾਣੀ ਖੜ੍ਹਾ ਨਹੀਂ ਰੱਖਾਂਗੇ ਤਾਂ ਵੀਡ ਦੀ ਪ੍ਰੋਬਲਮ ਬਹੁਤ ਹੋ ਜਾਂਦੀ ਹੈ। ਕਣਕ ਦੇ ਵਿੱਚ ਅਸੀਂ ਛੋਟੇ ਕਿਆਰੇ ਪਾਏ ਹੋਏ ਨੇ, ਤਾਂ ਇੱਕ ਕਿਆਰਾ ਭਰ ਜਾਂਦਾ, ਉਹਦਾ ਪਾਣੀ ਦੂਜੇ ਕਿਆਰੇ 'ਚ ਝਾੜ ਦਿੰਦੇ ਹਾਂ। ਇਹਦੇ ਨਾਲ ਇੱਕ ਤਾਂ ਐਵੇਂ ਨਾਲ ਤਾਂ ਪਾਣੀ ਦੀ ਬੱਚਤ ਹੁੰਦੀ ਹੈ ਅਤੇ ਨਾਲੇ ਕਣਕ ਪੀਲੀ ਨਹੀਂ ਹੁੰਦੀ। ਅਤੇ ਅਸੀਂ ਮੋਟਰਾਂ ਵੀ ਘੱਟ ਹੀ ਚਲਾਉਂਦੇ। ਸਾਡੇ ਨਾ ਸਾ ਸਾਡੇ ਪਿੰਡ ਬੜਾ ਚੰਗਾ ਨਹਿਰੀ ਸਿਸਟਮ ਹੈ। ਸਾਡੇ ਅੰਡਰ ਅੰਡਰਗਰਾਊਂਡ ਪਾਈਪ ਪਾਈਪ ਲਾਈਨਾਂ ਪਈਆਂ ਹੋਈਆਂ ਨੇ ਨਹਿਰ ਤੋਂ ਸਿੱਧਾ ਸਾਡੇ ਫੀਲਡ ਤੱਕ। ਤਾਂ ਸਾਡੀ ਵਾਰੀ ਹੁੰਦੀ ਹੈ, ਅਸੀਂ ਛੱਡ ਕੇ ਆ ਜਾਂਦੇ ਹਾਂ ਅਤੇ ਪਾਣੀ ਝਾੜ ਦਿੰਦੇ, ਇੱਥੇ ਲਾ ਦਿੰਦੇ ਪਾਣੀ। ਅਸੀਂ ਕੀੜਿਆਂ ਦੀ ਰੋਕਥਾਮ ਲਈ ਜਿਵੇਂ ਰੈੱਡ ਪੰਪਕਿਨ ਬੀਟਲ ਦਾ ਬੜਾ ਹਮਲਾ ਹੁੰਦਾ ਜੀ ਕੁੱਕਰਬਿੱਠ ਦੇ ਵਿੱਚ, ਕੱਦੂ ਜਾਤੀ ਸਬਜ਼ੀਆਂ ਦੇ ਵਿੱਚ ਛੋਟੀ ਸਟੇਜ 'ਤੇ, ਉਹਦੇ ਵਾਸਤੇ ਅਸੀਂ ਪਾਥੀਆਂ ਦੀ ਸਵਾਹ ਉਹਨਾਂ ਉਹਨਾਂ ਦੇ ਉੱਪਰ ਛਿੜਕ ਦਿੰਦੇ ਹਾਂ। ਉਹਦੇ ਨਾਲ ਬਿਲਕੁਲ ਅਟੈਕ ਨਹੀਂ ਹੁੰਦਾ, ਕੋਈ ਡੈਮੇਜ ਨਹੀਂ ਹੁੰਦਾ ਜੀ। ਅਤੇ ਜਿਵੇਂ ਸਾਡੇ ਘਰੇ ਫਲ ਫਲਦਾਰ ਬੂਟੇ ਲੱਗੇ ਹੋਏ ਨੇ, ਜਿਵੇਂ ਅਮਰੂਦ ਦੇ ਵਿੱਚ ਬਹੁਤ ਜ਼ਿਆਦਾ ਅਮਰੂਦ ਕਾਣੇ ਹੋ ਜਾਂਦੇ ਨੇ, ਕੁਛ ਵੀ ਕਰ ਲਓ ਉਹ ਖਤਮ ਨਹੀਂ ਹੁੰਦੇ, ਉਹ ਕਾਣੇ ਰਹਿਣੇ ਹੀ ਰਹਿਣੇ ਨੇ। ਪਰ ਉਹਦੇ ਉਹਨੂੰ ਕੰਟਰੋਲ ਕਰਨ ਵਾਸਤੇ ਪੀ ਏ ਯੂ ਦੀ ਬੜੀ ਚੰਗੀ ਇੱਕ ਸਿਫਾਰਸ਼ ਹੈ, P A U ਫਰੂ ਫਰੂਟ ਫਲਾਈ ਟਰੈਪ। ਉਹ ਅਸੀਂ ਜੁਲਾਈ ਦੇ ਪਹਿਲੇ ਹਫ਼ਤੇ 'ਚ ਟੰਗ ਦਿੰਦੇ ਹਾਂ ਅਮਰੂਦਾਂ 'ਤੇ, ਅਤੇ ਉਹਦੇ ਨਾਲ ਸਾਡਾ ਇੱਕ ਵੀ ਅਮਰੂਦ ਨਹੀਂ ਕਾਣਾ ਹੁੰਦਾ। ਇਹ ਮੇਰੀ ਤੁਹਾਨੂੰ ਸਾਰਿਆਂ ਨੂੰ ਹੀ ਇਹੀ ਸਲਾਹ ਹੈ ਕਿ ਜੁਲਾਈ ਦੇ ਪਹਿਲੇ ਹਫ਼ਤੇ ਦੇ ਵਿੱਚ ਅਮਰੂਦਾਂ 'ਤੇ ਫਲੂਟ ਫਰੂਟ ਫਲਾਈ ਟਰੈਪ ਜ਼ਰੂਰ ਟੰਗੋ, ਉਹਦੇ ਨਾਲ ਇੱਕ ਵੀ ਅਮਰੂਦ ਨਹੀਂ ਕਾਣਾ ਹੁੰਦਾ। ਅਤੇ ਅਸੀਂ ਹੋਰ ਕੀ ਕਰਦੇ ਹਾਂ, ਜਿਹੜੇ ਅਮਰੂਦ ਕਾਣੇ, ਜੇ ਤੁਹਾਡੇ ਪਹਿਲੀ ਕਾਣੇ ਹੋ ਰਹੇ ਨੇ ਅਮਰੂਦ, ਉਹਨਾਂ ਨੂੰ ਇਕੱਠੇ ਕਰੋ ਅਤੇ ਧਰਤੀ 'ਚ ਦੱਬ ਦਿਓ ਅਤੇ ਫਰੂਟ ਟਰੈਪ ਲਗਾ ਦਿਓ। ਝੋਨੇ ਦੇ ਵਿੱਚ ਜਿਵੇਂ ਪੱਤਾ ਲਪੇਟ ਦੀ ਬੜੀ ਬੜੀ ਪ੍ਰੋਬਲਮ ਹੈ, ਹੈ ਨਾ ਜੀ, ਉਹਦੇ ਵਾਸਤੇ ਅਸੀਂ ਕੀ ਕਰਦੇ, ਰੱਸੀ ਲੈ ਲੈਂਦੇ ਹਾਂ। ਰੱਸੀ ਨੂੰ ਫੁੱਲਾਂ ਜਦੋਂ ਫਲਾਵਰਿੰਗ ਆਉਣ ਤੋਂ ਪਹਿਲਾਂ ਝੋਨੇ 'ਚ ਅਸੀਂ ਉੱਪਰ ਫੇਰ ਦਿੰਦੇ ਹਾਂ ਲੰਬੀ ਰੱਸੀ ਲੈ ਕੇ, ਉਹਦੇ ਨਾਲ ਹੌਪਰ ਦਾ ਅਟੈਕ ਜਮਾਂ ਨਹੀਂ ਹੁੰਦਾ ਹੈਗਾ। ਮੰਡੀਕਰਨ ਤਾਂ ਜੀ ਜਿਵੇਂ ਹਲਦੀ ਹੈ, ਹਲਦੀ ਅਸੀਂ ਆਪ ਪ੍ਰੋਸੈਸ ਕਰਕੇ ਪਿੰਡ ਦੇ ਗੁਰੂ ਘਰ 'ਚ ਬੋਲਤਾ ਸੀ ਅਸੀਂ, ਉਹ ਸਾਰੀ ਵਿਕੀ ਪਿਛਲੇ ਸਾਲ। ਅਤੇ ਜਿਵੇਂ ਸਰ੍ਹੋਂ ਹੈ, ਉਹ ਅਸੀਂ ਮੰਡੀ 'ਚ ਜਾ ਕੇ ਵੇਚ ਦਿੰਦੇ ਹਾਂ। ਜਿਵੇਂ ਬਾਸਮਤੀ ਦੀ ਤਾਂ ਖੁੱਲ੍ਹੀ ਬੋਲੀ ਹੁੰਦੀ ਹੈ ਜਾ ਕੇ, ਅਤੇ ਜਿਹੜੀ ਦੂਜੀਆਂ ਫਸਲਾਂ ਨੇ ਉਹਨਾਂ ਦੀ ਐਮ ਐਸ ਪੀ 'ਤੇ ਵਿਕਦੀਆਂ ਨੇ ਉਹ। ਦੂਜੇ ਨੌਜਵਾਨਾਂ ਨੂੰ ਤਾਂ ਇਹੀ ਸੰਦੇਸ਼ ਹੈ ਜੀ ਕਿ ਜਿਹੜਾ ਹੁਣ ਸਾਈਕਲ ਚੱਲ ਰਿਹਾ ਉਹ 'ਚ ਆਮਦਨ ਹੈ ਪਰ ਉਨੀ ਨਹੀਂ ਹੈ। ਆਪਾਂ ਨੂੰ ਥੋੜ੍ਹਾ ਜਿਹਾ ਨਾ ਮੋਡਰਨਾਈਜ਼ ਹੋਣਾ ਪਊਗਾ। ਖੇਤੀ ਸਹਾਇਕ ਧੰਦੇ ਜਿਵੇਂ ਖੁੰਬਾਂ ਦਾ ਹੋ ਗਿਆ, ਮੈਂ ਖੁੰਬਾਂ ਦਾ ਵੀ ਕਰਿਆ ਸੀ ਪਿਛਲੇ ਸਾਲ, ਅਤੇ ਜਿਵੇਂ ਬੀ ਕੀਪਿੰਗ ਹੋ ਗਿਆ, ਅਤੇ ਸਬਜ਼ੀਆਂ ਦੇ ਵਿੱਚ ਵੀ ਨਾ ਮੇਨ ਜਿਹੜੀ ਆਮਦਨ ਹੈ ਉਹ ਅਗੇਤੀ ਅਗੇਤੀ ਸਬਜ਼ੀ ਨੂੰ ਹੈ। ਜਦੋਂ ਬੰਦਾ ਮੇਨ ਸੀਜ਼ਨ 'ਚ ਹੀ ਸਬਜ਼ੀ ਲਾ ਲੈਂਦਾ ਤਾਂ ਇੰਨੀ ਆਮਦਨ ਨਹੀਂ ਮਿਲਦੀ ਫਾਰਮਰ ਨੂੰ। ਤਾਂ ਫਾਰਮਰ ਥੋੜ੍ਹਾ ਦਿਮਾਗ ਨਾਲ ਚੱਲੇ, ਥੋੜ੍ਹਾ ਜਿਹਾ ਨਾ ਅਗੇਤੀਆਂ ਅ ਅਗੇਤੀਆਂ ਵਰਾਇਟੀਆਂ ਲਾਵੇ, ਅਤੇ ਜਿਵੇਂ ਲੋ ਟਨਲ ਇੱਕ ਤਕਨੀਕ ਹੋ ਗਈ, ਉਹਦੇ ਨਾਲ ਜਿਵੇਂ ਮਿਰਚਾਂ ਮੁਰਚਾਂ ਦੀ ਸੋਇੰਗ ਕਰ ਲਏ ਹੈ ਨਾ, ਅਤੇ ਉਹਦੇ ਨਾਲ ਫਾਰਮਰ ਨੂੰ ਇਨਕਮ ਬਹੁਤ ਵੱਧ ਮਿਲਦੀ ਹੈ।
ਜੈਵਿਕ ਅਤੇ ਕੁਦਰਤੀ ਖੇਤੀ ਦਾ ਮੁੱਖ ਸਿਧਾਂਤ ਇਹ ਹੈ ਕਿ ਭਾਵੇਂ ਫਸਲ ਨੂੰ ਕੋਈ ਵੀ ਸਮੱਸਿਆ ਆ ਜਾਵੇ, ਕੁਦਰਤੀ ਢੰਗਾਂ ਨਾਲ ਹੀ ਉਸ ਸਮੱਸਿਆ ਦਾ ਹੱਲ ਕੀਤਾ ਜਾਵੇ। ਫਸਲ ਨੂੰ ਲੱਗਣ ਵਾਲੇ ਕੀੜੇ ਮਕੌੜੇ ਅਤੇ ਬਿਮਾਰੀਆਂ ਦਾ ਇਲਾਜ ਵੀ ਜੈਵਿਕ ਦਵਾਈਆਂ ਨਾਲ ਹੀ ਕੀਤਾ ਜਾਵੇ। ਜੈਵਿਕ ਅਤੇ ਕੁਦਰਤੀ ਖੇਤੀ ਦੀ ਸਿਖਲਾਈ ਲਈ ਹੁਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿਗਿਆਨੀਆਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ।
ਮੇਰਾ ਨਾਮ ਰਵਨੀਤ ਕੌਰ ਹੈ। ਮੈਂ ਬਟ ਮੈਂ ਕਾਲਾ ਨੰਗਲ ਪਿੰਡ ਤੋਂ ਬਿਲੋਂਗ ਕਰਦੀ ਹਾਂ, ਜਿਹੜਾ ਕਿ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਪੈਂਦਾ ਹੈ। ਮੈਂ ਇੱਕ ਕਿਸਾਨ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ ਔਰ ਅਸੀਂ ਤੇਰਾਂ ਕੁ ਕਿੱਲਿਆਂ ਦੀ ਖੇਤੀ ਕਰਦੇ ਹਾਂ, ਜਿਹਦੇ ਵਿੱਚੋਂ ਅਸੀਂ ਤਿੰਨ ਕੁ ਕਿੱਲੇ ਔਰਗੈਨਿਕ ਫਾਰਮਿੰਗ ਕਰਦੇ ਹਾਂ, ਜਿਹਨੂੰ ਕਿ ਅਸੀਂ ਜੈਵਿਕ ਖੇਤੀ ਕਹਿੰਦੇ ਹਾਂ। ਸੋ ਅਸੀਂ ਆਪਣੇ ਖੇਤਾਂ ਵਿੱਚ ਝੋਨਾ, ਕਣਕ ਅਤੇ ਮੂੰਗੀ ਦੀ ਕਾਸ਼ਤ, ਮੂੰਗੀ ਦੀ ਬਿਜਾਈ ਕਰਦੇ ਹਾਂ ਅਤੇ ਕੁਛ ਕੁ ਅਸੀਂ ਆਪਣੇ ਜਿਹੜੇ ਖੇਤ ਨੇ ਉਹਨਾਂ 'ਚ ਅਸੀਂ ਗੋਭ ਜਿੱਦਾਂ ਆਪਾਂ ਸਰਦੀ ਰੁੱਤ ਵਿੱਚ ਗੋਭੀ ਦੀ ਅਤੇ ਉਸ ਤੋਂ ਬਾਅਦ ਅਸੀਂ ਮੰਗ ਮੱਕੀ ਲਗਾਉਂਦੇ ਹਾਂ। ਜਿੱਦਾਂ ਅਸੀਂ ਮੂੰਗੀ ਲਗਾਉਂਦੇ ਹਾਂ, ਮੂੰਗੀ ਵਿੱਚ ਅਸੀਂ ਪਹਿਲਾਂ ਥੋੜ੍ਹਾ ਰੂੜੀ ਪਾਉਂਦੇ ਹਾਂ, ਫਾਰਮ ਯਾਰਡ ਮੈਨਿਓਰ, ਔਰ ਅਸੀਂ ਵਰਮੀ ਕੰਪੋਸਟ ਪਾਉਂਦੇ ਹਾਂ, ਗੰਡੋਇਆਂ ਦੀ ਖਾਦ, ਜਿਹੜੀ ਕਿ ਬਹੁਤ ਵਧੀਆ ਰਿਜ਼ਲਟ ਜਿਹੜੀ ਆ ਉਹ ਦਿੰਦੀ ਹੈ। ਸੋ ਅਸੀਂ ਹੋਰ ਵੀ ਜਿਵੇਂ ਜਿਹੜੇ ਘਰ ਵਾਸਤੇ ਸਬਜ਼ੀਆਂ, ਉਹਦੇ 'ਚ ਆਪਾਂ ਕੁਛ ਇੱਕ ਲਿਕੁਇਡ ਮੈਨਿਓਰਸ ਵੀ ਪਾਉਂਦੇ ਹਾਂ, ਜਿਹੜੇ ਕਿ ਜਿਵੇਂ ਕਿ ਜੀਵ ਅੰਮ੍ਰਿਤ ਹੋ ਗਿਆ, ਘਣ ਜੀਵ ਅੰਮ੍ਰਿਤ ਹੋ ਗਿਆ। ਘਣ ਜੀਵ ਅੰਮ੍ਰਿਤ ਇੱਕ ਸੁੱਕੀ ਰੂੜੀ ਟਾਈਪਸ ਹੁੰਦਾ ਆ, ਉਹ ਅਸੀਂ ਫੀਲਡ ਦੇ ਵਿੱਚ ਪਾਉਂਦੇ ਹਾਂ ਅਤੇ ਉਹਦੇ 'ਚ ਉਹ ਉਹਨੂੰ ਇਨਕੋਰਪੋਰੇਟ ਕਰਦੇ ਹਾਂ ਇਹਦੇ ਵਿੱਚ। ਅਤੇ ਲੇਕਿਨ ਜਿਹੜਾ ਜੀਵ ਅੰਮ੍ਰਿਤ ਹੈ, ਉਹਨੂੰ ਅਸੀਂ ਜਦੋਂ ਅਸੀਂ ਪਾਣੀ ਲਗਾਉਂਦੇ ਹਾਂ ਖੇਤ ਨੂੰ, ਆਪਾਂ ਉਹਦੇ ਵਿੱਚ ਵੀ ਪਾ ਸਕਦੇ ਹਾਂ, ਆਪਾਂ ਉਹਦੀ ਸਪਰੇਅ ਵੀ ਕਰ ਸਕਦੇ ਹਾਂ। ਸੋ ਮੂੰਗੀ 'ਚ ਵੀ ਔਰ ਹੋਰ ਫਸਲਾਂ 'ਚ ਵੀ ਆਪਾਂ ਜੀਵ ਅੰਮ੍ਰਿਤ ਦੀ ਸਪਰੇਅ ਕਰ ਸਕਦੇ ਹਾਂ, ਜਿਹੜਾ ਕਿ ਬਹੁਤ ਵਧੀਆ ਰਿਜ਼ਲਟ ਦਿੰਦਾ ਆ, ਕਿਉਂਕਿ ਜਿਹੜਾ ਰੂੜੀ ਹੈ ਜਾਂ ਗੰਡੋਇਆਂ ਦੀ ਖਾਦ ਹੈ, ਉਹ ਉਸਦੇ ਹਮੇਸ਼ਾ ਕਿਸਾਨ ਨੂੰ ਇਹ ਦਿੱਕਤ ਹੁੰਦੀ ਹੈ ਕਿ ਉਹ ਇੰਨੀ ਜ਼ਿਆਦਾ ਬਲਕ 'ਚ ਪੈਂਦੀ ਹੈ ਕਿ ਉਹਦੀ ਅਵੇਲੇਬਿਲਿਟੀ ਜਿਹੜੀ ਉਹ ਘੱਟ ਹੁੰਦੀ ਆ। ਸੋ ਇਸ ਕਰਕੇ ਜਿਹੜੇ ਇਹ ਜਿਹੜੇ ਅੰਮ੍ਰਿਤ ਨੇ, ਜੀਵ ਅੰਮ੍ਰਿਤ ਵਗੈਰਾ ਹੋ ਗਏ, ਇਹ ਉਹਨਾਂ ਦਾ ਇੱਕ ਆਲਟਰਨੇਟਿਵ ਆ, ਸੋ ਅਸੀਂ ਉਹਨਾਂ ਨੂੰ ਉਹ ਪਾ ਸਕਦੇ ਹਾਂ। ਕਣਕ 'ਚ ਅਸੀਂ ਆਪਣੇ ਵਰਾਇਟੀਆਂ ਮਿਕਸ ਕਰਕੇ ਲਾਉਂਦੇ ਹਾਂ, ਜਿਵੇਂ ਕਿ ਪੀ ਬੀ ਡਬਲਿਊ ਸੱਤ ਸੌ ਪੰਜੀ ਲਗਾ ਲਈ, ਅੱਠ ਸੌ ਛੱਬੀ ਅਸੀਂ ਮਿਕਸ ਕਰਕੇ ਲਗਾਉਂਦੇ ਹਾਂ। ਕਣਕ ਵਿੱਚ ਅਸੀਂ ਰੂੜੀ ਵੀ ਪਾਉਂਦੇ ਹਾਂ, ਜਿਹੜੀ ਜਿਹੜੇ ਔਰਗੈਨਿਕ ਵਾਲਾ ਸਾਡੇ ਖੇਤ ਹੈ ਉਹਦੇ 'ਚ ਅਸੀਂ ਰੂੜੀ ਪਾਉਂਦੇ ਹਾਂ, ਗੰਡੋਇਆਂ ਦੀ ਖਾਦ ਪਾਉਂਦੇ ਹਾਂ ਅਤੇ ਫਿਰ ਉਸ ਨੂੰ ਬੀਜਦੇ ਹਾਂ। ਛੋਲੇ ਅਸੀਂ ਬੈੱਡ 'ਤੇ ਸੋਇੰਗ ਕਰਨ ਨਾਲ ਛੋਲਿਆਂ ਦੀ ਉਹ ਸਾਨੂੰ ਘੱਟ ਪਾਣੀ ਲਗਾਉਣਾ ਪੈਂਦਾ ਆ। ਔਰ ਜਿਵੇਂ ਕਿ ਅਸੀਂ ਆਪਣਾ ਟਰਾਇਲ ਲਗਾਇਆ ਸੀਗਾ, ਬਤੌਰ ਇੱਥੇ ਮੈਂ ਵਿਦਿਆਰਥੀ ਹੋਣ ਦੇ ਨਾਮ 'ਤੇ ਇੱਥੇ ਲਗਾਇਆ ਸੀਗਾ ਟਰਾਇਲ, ਔਰ ਉਹਦੇ 'ਚ ਅਸੀਂ ਛੋਲੇ ਬੀਜੇ ਸੀ ਅਤੇ ਛੋਲੇ ਅਸੀਂ ਬੈੱਡ 'ਤੇ ਬੀਜੇ ਸੀ, ਜਿਹਦੇ ਨਾਲ ਕਿ ਸਾਨੂੰ ਪਾਣੀ ਦੀ ਕਾਫੀ ਬਚਤ ਹੋ ਜਾਂਦੀ ਆ। ਔਰ ਦੂਸਰੀ ਗੱਲ ਹੈ ਕਿ ਅਸੀਂ ਇੱਕ ਕੰਪੋਨੈਂਟ ਨੈਚੁਰਲ ਫਾਰਮਿੰਗ ਵਿੱਚ ਲਿਆ ਸੀ, ਜਿਹਨੂੰ ਕੁਦਰਤੀ ਖੇਤੀ ਕਹਿੰਦੇ ਆ, ਜਿਹਦੇ 'ਚ ਕਿ ਅਸੀਂ ਇੱਕ ਰੋ ਸਕਿੱਪ ਕਰਕੇ, ਇੱਕ ਰੋ ਛੱਡ ਕੇ ਦੂਜੀ ਰੋ 'ਚ ਪਾਣੀ ਲਗਾਇਆ ਸੀਗਾ ਕਿ ਤਾਂ ਕਿ ਉਸ ਉਹਨੂੰ ਪਾਣੀ ਦੀ ਘੱਟ, ਵੈਸੇ ਵੀ ਛੋਲਿਆਂ ਨੂੰ ਪਾਣੀ ਦੀ ਘੱਟ ਲੋੜ ਹੁੰਦੀ ਆ, ਸੋ ਆਪਾਂ ਜਦੋਂ ਉਹਨਾਂ ਨੂੰ ਇੱਕ ਰੋ ਛੱਡ ਕੇ ਲਗਾਇਆ, ਉਹਦੇ ਨਾਲ ਸਾਡੇ ਪਾਣੀ ਦੀ ਵੀ ਕਾਫੀ ਬਚਤ ਹੋਈ ਸੀਗੀ। ਅਤੇ ਦੂਸਰੀ ਗੱਲ ਹੈ ਕਿ ਜਿਹੜੇ ਆਪਣਾ ਨੂੰ ਛੋਲਿਆਂ 'ਚ ਵਿਲਟ ਦਾ ਅਟੈਕ ਜ਼ਿਆਦਾ ਹੁੰਦਾ ਹੈ ਜਾਂ ਪੋਡ ਬੋਰਵਰ ਦਾ ਅਟੈਕ ਜ਼ਿਆਦਾ ਹੁੰਦਾ ਆ, ਸੋ ਵਿਲਟ ਦੇ ਅਟੈਕ ਲਈ ਅਸੀਂ ਡੂੰਘਾਈ 'ਚ ਬੀਜਦੇ ਹਾਂ ਛੋਲਿਆਂ ਨੂੰ, ਜਿਹਦੇ ਨਾਲ ਕਿ ਵਿਲਟ ਦਾ ਅਟੈਕ ਘੱਟ ਹੁੰਦਾ। ਔਰ ਦੂਸਰੀ ਗੱਲ ਹੈ ਕਿ ਥੋੜ੍ਹਾ ਲੇਟ ਬੀਜਦੇ ਹਾਂ, ਜਿਹਦੇ ਨਾਲ ਕਿ ਉਹ ਜ਼ਿਆਦਾ ਟੈਂਪਰੇਚਰ ਉਹਨਾਂ ਨੂੰ ਕ ਮਤਲਬ ਉਹਦੇ 'ਚ ਉਹ ਨਹੀਂ ਆਉਂਦੇ, ਅਤੇ ਜਿਸ ਕਰਕੇ ਉਹਨਾਂ 'ਚ ਵਿਲਟ ਦਾ ਅਟੈਕ ਨਹੀਂ ਹੁੰਦਾ। ਇੱਕ ਹੋਰ ਅਸੀਂ ਆਪਣੇ ਪੜ੍ਹਾਈ ਦੇ ਪੜ੍ਹਾਈ ਦੇ ਦੌਰਾਨ ਅਸੀਂ ਇੱਕ ਟਰਾਇਲ ਲਗਾਇਆ ਸੀ, ਜਿਹਦੇ 'ਚ ਆਪਾਂ ਮੂੰਗੀ, ਬੇਬੀ ਕੋਰਨ ਅਤੇ ਛੋਲਿਆਂ ਦੇ ਬਿਜਾਈ ਕੀਤੀ ਸੀਗੀ, ਜਿਹਦੇ 'ਚ ਬੇਬੀ ਕੋਰਨ ਸਾ ਜਿਹੜੀ ਹੈ ਉਹ ਦੋ ਮਹੀਨੇ ਦੀ ਕਰੋਪ ਹੈ ਔਰ ਉਸ ਤੋਂ ਬਾਅਦ ਅਸੀਂ ਉਹਦੇ 'ਚੋਂ ਐਜ਼ ਅ ਫੋਡਰ ਉਹਨੂੰ ਯੂਜ਼ ਕਰ ਸਕਦੇ ਹਾਂ। ਬੇਬੀ ਕੋਰਨ ਦਾ ਬਹੁਤ ਵਧੀਆ ਝਾੜ ਨਿਕਲਦਾ ਆ, ਅੱਠ ਕੁਇੰਟਲ ਪਰ ਏਕੜ ਬੇਬੀ ਕੋਰਨ ਦਾ ਜਿਹੜਾ ਆ ਉਹ ਝਾੜ ਨਿਕਲ ਜਾਂਦਾ ਆ। ਔਰ ਬੇਬੀ ਕੋਰਨ ਡਿਮਾਂਡ 'ਚ ਹੈ ਕਿ ਉਹਨੂੰ ਆਪਾਂ ਹੋਟਲ ਰੈਸਟੋਰੈਂਟਸ 'ਚ ਉਹਨਾਂ ਨੂੰ ਐਜ਼ ਅ ਸੈਲਡ ਉਹਦੀ ਕ੍ਰਿਸਪੀਨੈਸ ਐਵੇਂ ਲੋੜ ਪੈਂਦੀ ਹੈ, ਸੋ ਉਹ ਬਹੁਤ ਵਧੀਆ ਯੂਜ਼ ਹੁੰਦੀ ਹੈ। ਔਰ ਇਹ ਉਹ ਦੋ ਦੋ ਕਰੋਪ ਵੀ ਅਸੀਂ ਇੱਕ ਸਾਲ 'ਚ ਉਹਦੀ ਲੈ ਸਕਦੇ ਹਾਂ, ਕਿਉਂਕਿ ਉਹ ਸੱਠ ਦਿਨ ਦੀ ਕਰੋਪ ਹੈ ਔਰ ਸੱਠ ਦਿਨ 'ਚ ਪੱਕ ਕੇ ਤਿਆਰ, ਮਤਲਬ ਤਿਆਰ ਹੋ ਜਾਂਦੀ ਉਹਦੀ ਬੇਬੀ ਕੋਰਨ, ਕਿਉਂਕਿ ਆਪਾਂ ਪਕਾਉਣੀ ਨਹੀਂ ਹੁੰਦੀ, ਆਪਾਂ ਉਹਦੇ ਉਹ ਜੀ ਰੱਖਣੀ ਹੁੰਦੀ ਹੈ, ਛੋਟੀ ਰੱਖਣੀ ਹੁੰਦੀ ਹੈ। ਸੋ ਉਹਦੇ ਕਰਕੇ ਆਪਾਂ ਦੋ ਕਰੋਪਸ ਵੀ ਲੈ ਸਕਦੇ ਹਾਂ ਔਰ ਨਾਲ ਦੀ ਨਾਲ ਅਸੀਂ ਉਹਦੇ 'ਚੋਂ ਫੋਡਰ ਵੀ ਉਹਦਾ ਲੈ ਸਕਦੇ ਹਾਂ। ਸੋ ਅਸੀਂ ਘਰੇਲੂ ਆਪਣੇ ਖਾਣ ਵਾਸਤੇ ਸਾਰੀ ਜਿੰਨੀ ਵੀ ਥੋੜ੍ਹਾ ਕਿੱਲੇ ਕੁ ਇੱਕ 'ਚ ਜਿੰਨੀ ਖੇਤੀ ਕਰਦੇ ਹਾਂ, ਉਹ ਸਾਰੀ ਆਪਣੇ ਘਰ ਬ ਸਬਜ਼ੀਆਂ ਜਿਹੜੀਆਂ ਲਗਾ ਲਈਆਂ, ਜਿੱਦਾਂ ਕੱਦੂ ਲਗਾ ਲਏ ਜਾਂ ਕਰੇਲੇ ਵਗੈਰਾ, ਇਹ ਸਾਰੇ ਅਸੀਂ ਘਰ ਆਪਣੇ ਖਾਣ ਲਈ ਸਾਰਾ ਔਰਗੈਨਿਕ ਕਰਦੇ ਹਾਂ। ਉਹਦੇ 'ਚ ਅਸੀਂ ਰੂੜੀ ਪਾ, ਜਿਵੇਂ ਸਾ ਅਸੀਂ ਨਾਲ ਸਾਡੇ ਕੋਲ ਮੱਝਾਂ ਦਾ ਵੀ ਹੈ ਸਾਰਾ, ਸੋ ਆਪਾਂ ਜਿੰਨੀ ਉਹਨਾਂ ਦੀ ਫਾਰਮ ਯਾਰਡ ਮੈਨਿਓਰ ਕਹਿ ਲਓ ਜਾਂ ਰੂੜੀ ਆਪਾਂ ਬਚਦੀ ਹੈ, ਉਸ ਨੂੰ ਉਹਨਾਂ ਉਹਦੇ ਵਿੱਚ ਪਾ ਕੇ ਮਿਲਾ ਲੈਂਦੇ ਆ। ਟਰੈਕਟਰ ਨਾਲ ਜਦੋਂ ਵਹਾਈ ਹੁੰਦੀ ਹੈ, ਆਪਾਂ ਉਹਦੇ 'ਚ ਮਿਲਾਉਂਦੇ ਹਾਂ ਔਰ ਉਸ ਤੋਂ ਬਾਅਦ ਉੱਥੇ ਲੱਗਦੀ ਹੈ ਸਾਡੀ ਕ੍ਰੌਪ ਜਾਂ ਜਿੰਨੀਆਂ ਵੀ ਅਸੀਂ ਲਗਾਉਂਦੇ ਹਾਂ ਆਪਣੇ ਖਾਣ ਨੂੰ ਸਬਜ਼ੀਆਂ। ਸੋ ਉਸ ਤੋਂ ਬਾਅਦ ਅਸੀਂ ਉਹਦੇ 'ਚ ਵਿੱਚ ਵਿੱਚ ਅਸੀਂ ਪੰਦਰਾਂ ਕੁ ਦਿਨੀ ਉਹਦੇ 'ਚ ਜੀਵ ਅੰਮ੍ਰਿਤ ਵਗੈਰਾ ਦੀ ਸਪਰੇਅ ਕਰ ਦਿੰਦੇ ਹਾਂ, ਜਿਹੜਾ ਕਿ ਬਹੁਤ ਵਧੀਆ ਜਿਹੜਾ ਆ ਉਹ ਝਾੜ ਦਿੰਦਾ। ਔਰ ਪਹਿਲਾਂ ਲੋਕਾਂ 'ਚ ਬਹੁਤ ਸੀਗਾ ਕਿ ਲੋਕੀ ਪਰਾਲੀ ਨੂੰ ਅੱਗ ਲਾਉਂਦੇ ਸੀ, ਲੇਕਿਨ ਹੁਣ ਪਰਾਲੀ ਨੂੰ ਸਾਂਭਣ ਦਾ ਬਹੁਤ ਵਧੀਆ, ਜਿਵੇਂ ਕਿ ਹੁਣ ਬੇਲ ਬੇਲਾਂ ਬਣ ਜਾਂਦੀਆਂ ਪਰਾਲੀ ਦੀਆਂ ਔਰ ਉਹ ਬੇਲਜ਼ਾਂ ਬੇਲਾਂ ਨੂੰ ਲੈ ਵੀ ਜਾਂਦੇ ਆ। ਔਰ ਬੇਲ ਕਰਕੇ ਕੁਛ ਕੁਛ ਕੁ ਆਪਣੇ ਅਸੀਂ ਖੇਤਾਂ 'ਚ ਪਰਾਲੀ ਦੀਆਂ ਬੇਲਾਂ ਬਣਾ ਲਈਆਂ ਸੀ ਔਰ ਕੁਛ ਕੁ 'ਚ ਆਪਾਂ ਉਹਨਾਂ ਹੈਪੀ ਸੀਡਰ ਨਾਲ ਸੋਇੰਗ ਕਰਤੀ ਸੀ, ਜਿਹਦੇ ਨਾਲ ਕਿ ਪਰਾਲੀ ਵਿੱਚੇ ਹੀ ਉਹਨਾਂ ਨੇ ਵਹਾਤੀ ਸੀਗੀ ਔਰ ਉਸ ਤੋਂ ਬਾਅਦ ਕਣਕ ਜਿਹੜੀ ਆ ਉਹ ਹੈਪੀ ਸੀਡਰ ਨਾਲ ਬਿਜਾਈ ਹੋ ਗਈ ਸੀਗੀ।
ਸਾਡੇ ਨਾਲ ਜਿਹੜੇ ਕਈ ਕਿਸਾਨ ਜੁੜੇ ਨੇ ਹੁਸ਼ਿਆਰਪੁਰ ਇਲਾਕੇ ਦੇ, ਗੁਰਦਾਸਪੁਰ ਇਲਾਕੇ ਦੇ, ਜਿੱਥੇ ਕਿ ਸ਼ੂਗਰ ਮਿੱਲਾਂ ਅੱਜ ਕੱਲ੍ਹ ਤੁਹਾਨੂੰ ਪਤਾ ਨੇ, ਸ਼ੂਗਰ ਮਿੱਲਾਂ ਦੇ ਵਿੱਚ ਕਈ ਵਾਰ ਰੇਟਾਂ ਦਾ ਦੇਰੀ ਦੇ ਨਾਲ ਕਿਸਾਨ ਉਹਨੂੰ ਗੰਨੇ ਨੂੰ ਬੀਜਣ ਤੋਂ ਗੁਰੇਜ਼ ਕਰ ਰਿਹਾ ਹੈ। ਕਈ ਕਿਸਾਨ ਜਿਹੜੇ ਸਾਡੇ ਨਾਲ ਜੁੜੇ ਨੇ, ਉਹ ਇਹਦੀ ਪ੍ਰੋਸੈਸਿੰਗ ਕਰਕੇ, ਜਿਹਨੂੰ ਪ੍ਰੋਸੈਸਿੰਗ ਕਰਨ ਤੋਂ ਬਾਅਦ ਆਪਣਾ ਹੀ ਘੁਲਾੜਾ ਲਾ ਕੇ ਉਹਦਾ ਗੁੜ ਬਣਾ ਕੇ, ਗੁੜ ਦੀਆਂ ਬਰਫੀ ਬਣਾ ਕੇ, ਅਲੱਗ-ਅਲੱਗ ਭਾਂਤ ਭਾਂਤ ਪ੍ਰਕਾਰ ਦੇ ਗੁੜ ਬਣਾ ਕੇ ਉਹਦੀ ਹਰ ਕਈ ਤਰ੍ਹਾਂ ਦੀ ਪ੍ਰੋਸੈਸਿੰਗ ਕਰਕੇ ਵੇਚ ਰਿਹਾ ਹੈ, ਚਾਹੇ ਸ਼ੱਕਰ ਦੇ ਰੂਪ ਵਿੱਚ ਹੈ। ਜਦੋਂ ਜੈਵਿਕ ਖੇਤੀ ਦੇ ਨਾਲ ਕਿਸਾਨ ਜੁੜਦਾ ਹੈ ਤਾਂ ਉਹਨੂੰ ਅਮੂਮਨ ਬਾਕੀ ਫਸਲਾਂ ਦੇ ਨਾਲੋਂ ਰੇਟਾਂ ਦੇ ਵਿੱਚ ਅੰਤਰ ਅਮੂਮਨ ਮਿਲਦਾ ਹੀ ਆ। ਅਗਰ ਪ੍ਰੋਸੈਸਿੰਗ ਦੇ ਉਤਪਾਦਾਂ ਦੀ ਗੱਲ ਕਰੀਏ, ਸਪੋਜ਼ ਕਰੋ ਅਗਰ ਉਹ ਗੁੜ ਜੈਵਿਕ ਗੰਨੇ ਤੋਂ ਤਿਆਰ ਹੋਇਆ ਹੈ ਤਾਂ ਉਹ ਗੁੜ ਦੇ ਵਿੱਚ ਵੀ ਉਹਨੂੰ ਪ੍ਰੀਮੀਅਮ ਰੇਟ ਪ੍ਰਾਪਤ ਹੁੰਦੇ ਨੇ। ਸਾਡੇ ਇਸ ਪ੍ਰੋਜੈਕਟ ਦੇ ਨਾਲ ਜਿਹੜੇ ਸਾਡੇ ਕਿਸਾਨ ਵੀਰ ਜੁੜੇ ਨੇ, ਬਹੁਤ ਸਾਲਾਂ ਤੋਂ ਅਸੀਂ ਲਗਾਤਾਰ ਪਰਾਲੀ ਜਿਹੜੀ ਖੇਤ ਦੇ ਵਿੱਚ ਪੈਦਾ ਹੋ ਰਹੀ ਹੈ, ਅਸੀਂ ਉਹਨੂੰ ਵਿੱਚ ਉਹਨਾਂ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ, ਕਿਸਾਨ ਜਥੇਬੰਦੀਆਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਕਿਸਾਨ ਜਿਹੜਾ ਆਪਣੀ ਪਰਾਲੀ ਨਾ ਅੱਗ ਲਗਾ ਕੇ ਆਪਣੇ ਖੇਤ ਦੇ ਵਿੱਚ ਵਾਹੁਣ ਦੀ ਕੋਸ਼ਿਸ਼ ਕਰੇ, ਉਹਨੂੰ ਵਿੱਚ ਮਿਲਾਉਣ ਦੀ ਕੋਸ਼ਿਸ਼ ਕਰੇ। ਜੇ ਇਹ ਚੀਜ਼ਾਂ ਲਗਾਤਾਰ ਆਪਾਂ ਕਰਦੇ ਰਹਿੰਦੇ ਹਾਂ ਤਾਂ ਤਿੰਨ ਚਾਰ ਪੰਜ ਸਾਲਾਂ ਬਾਅਦ ਜਿਹੜਾ ਕਿ ਉਹਦਾ ਜੈਵਿਕ ਮਾਦਾ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਉਹ ਰਸਾਇਣਿਕ ਖਾਦਾਂ ਦੀ ਲੋੜ ਮਹਿਸੂਸ ਨਹੀਂ ਕਰਦੀ। ਇਸ ਕਰਕੇ ਸਾਡਾ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਜੈਵਿਕ ਖੇਤੀ ਵੱਲ ਜੁੜੋ। ਜੇਕਰ ਤੁਸੀਂ ਸਾਰੇ ਆਪਣੀ ਪੈਲੀ ਨੂੰ ਸਾਰੀ ਨੂੰ ਜੈਵਿਕ ਖੇਤੀ ਦੇ ਅਧੀਨ ਨਹੀਂ ਲੈ ਕੇ ਆ ਸਕਦੇ ਤਾਂ ਉਹਦਾ ਕੁਝ ਹਿੱਸਾ, ਚਾਹੇ ਉਹ ਸ਼ੁਰੂਆਤ ਦੇ ਤੌਰ 'ਤੇ ਇੱਕ ਕਿੱਲਾ, ਦੋ ਕਿੱਲਾ, ਤਿੰਨ ਕਿੱਲੇ ਦੇ ਰੂਪ ਵਿੱਚ ਹੋਵੇ, ਉਸ ਸ਼ੁਰੂਆਤ ਦੇ ਤੌਰ 'ਤੇ ਵੀ ਤੁਸੀਂ ਇਹਨੂੰ ਜੈਵਿਕ ਖੇਤੀ ਦੇ ਨਾਲ ਜੁੜੋ, ਇਹਦੇ ਨਾਲ ਸੰਬੰਧਿਤ ਉਤਪਾਦ ਬਣਾਓ। ਤੁਹਾਨੂੰ ਜੈਵਿਕ ਖੇਤੀ ਦੇ ਨਾਲ ਜੁੜ ਕੇ ਪ੍ਰੀਮੀਅਮ ਉਤਪਾਦ ਬਣਾਉਣ ਦੇ ਨਾਲ ਤੁਹਾਡੇ ਮੁਨਾਫੇ ਦੇ ਵਿੱਚ ਵੀ ਫਾਇਦਾ ਹੋਏਗਾ, ਤੁਹਾਡੀ ਫਸਲ ਨੂੰ ਵੱਧ ਰੇਟ ਮਿਲੇਗਾ, ਤੁਹਾਡੇ ਜਿਹੜੇ ਇਸ ਤੋਂ ਪੈਦਾ ਹੋਏ ਉਤਪਾਦ ਨੇ, ਤੁਹਾਡੇ ਇਹਦੀ ਬਾਹਰਲੇ ਮੁਲਕਾਂ ਦੇ ਵਿੱਚ ਵੀ ਮੰਗ ਵਧੇਗੀ।
ਮੰਡੀਕਰਨ ਸਾਡੇ ਦਾਣਾ ਮੰਡੀ, ਜਿਵੇਂ ਕਣਕ ਝੋਨਾ ਦਾਣਾ ਮੰਡੀ ਜਾਂਦਾ ਔਰ ਗੋਭੀ ਸਬਜ਼ੀ ਮੰਡੀ ਵਗੈਰਾ ਇਹ ਹੁੰਦੀ ਹੈ, ਮੰਡੀਕਰਨ ਹੁੰਦਾ ਹੈ ਉਹਦਾ ਉੱਥੇ। ਬਾਕੀ ਉਹਦੇ ਲਈ ਵੀ ਜਿਹੜਾ ਅਸੀਂ ਮੱਕੀ ਦੀ ਖੇਤੀ ਕਰਦੇ ਹਾਂ, ਉਹਦੇ ਸਾਡੇ ਲਾਗੇ ਕਾਫੀ ਪੋਲਟਰੀ ਫਾਰਮਸ ਨੇ ਔਰ ਕੁਛ ਉਹਨਾਂ ਨੇ ਉਹ ਥੋੜ੍ਹਾ ਲਾਈਵ ਸਟਾਕ ਦਾ ਕੰਮ ਹੈ ਉਹਨਾਂ ਦਾ ਔਰ ਉਹ ਅਚਾਰ ਲਈ ਲੈ ਲੈਂਦੇ ਨੇ। ਜਿਵੇਂ ਸਾਡੀ ਮੱਕੀ ਹੈ, ਉਹ ਅਸੀਂ ਜ਼ਰੂਰਤ ਹੀ ਨਹੀਂ ਪੈਂਦੀ ਸਾਨੂੰ ਬਾਹਰ ਜਾਣ ਦੀ, ਕਿਉਂਕਿ ਉਹ ਸਾਡੀ ਅਚਾਰ ਲਈ ਵਰਤੀ ਜਾਂਦੀ ਔਰ ਪਹਿਲਾਂ ਹੀ ਉਹ ਕਹਿ ਦਿੰਦੇ ਨੇ ਕਿ ਸਾਨੂੰ ਚਾਹੀਦੀ ਹੈ, ਉਹ ਅਚਾਰ ਲਈ ਵਰਤੀ ਜਾਂਦੀ ਹੈ। ਜੈਵਿਕ ਖਾਦ ਖਾਦਾਂ ਦੇ ਵਿੱਚ ਜਿਵੇਂ ਕਿ ਗੰਡੋਆ ਖਾਦ ਬਹੁਤ ਹੀ ਸਹਾਇਕ ਕਿਰਿਆ ਹੈ ਇੱਕ। ਉਹਨੂੰ ਬਣਾਉਣ ਲਈ ਅਸੀਂ ਪਹਿਲਾਂ ਅਸੀਂ ਪਰਾਲੀ ਦੀ ਲੇਅਰ ਲੈਂਦੇ ਹਾਂ ਔਰ ਉਸ ਤੋਂ ਬਾਅਦ ਆਪਾਂ ਉਹਦੇ 'ਤੇ ਪਾਣੀ ਛਿਣਕਾਉਂਦੇ ਹਾਂ। ਜਦੋਂ ਉਹਦਾ ਸੱਤਰ ਕੁ ਪਰਸੈਂਟ ਪਾਣੀ ਹੋ ਜਾਂਦਾ, ਉਸ ਤੋਂ ਬਾਅਦ ਅਸੀਂ ਚਾਰ ਪੰਜ ਦਿਨ ਪੁਰਾਣਾ ਗੋਹਾ ਉਹਦੇ 'ਚ ਲੈਂਦੇ ਹਾਂ ਔਰ ਉਹਨੂੰ ਉਹਦੀ ਵੀ ਇੱਕ ਲੇਅਰ ਬਣਾਉਂਦੇ ਹਾਂ। ਉਸ ਤੋਂ ਬਾਅਦ ਅਸੀਂ ਉਹਦੇ 'ਤੇ ਗੰਡੋਆ ਛੱਡਦੇ ਹਾਂ। ਗੰਡੋਏ ਜਿੱਦਾਂ ਆਈਸੀਨੀਆ ਫਰਟਿਡਾ ਜਿਹੜੀ ਹੈ ਅੱਛੀ ਇੱਕ ਉਹ ਹੈ ਔਰ ਉਹਦੇ ਗੰਡੋ ਇੱਕ ਕਿਸਮ ਹੈ ਗੰਡੋਇਆਂ ਦੀ, ਉਹ ਅਸੀਂ ਛੱਡਦੇ ਹਾਂ ਔਰ ਉਸ ਤੋਂ ਬਾਅਦ ਉਹਦੇ ਉੱਤੇ ਇੱਕ ਫਿਰ ਪਲਾ ਪਰਾਲੀ ਦੀ ਲੇਅਰ ਪਾ ਦਿੰਦੇ ਹਾਂ ਤਾਂ ਕਿ ਉਹਨਾਂ ਨੂੰ ਅੱਛਾ ਟੈਂਪਰੇਚਰ ਮਿਲੇ ਅਤੇ ਮੋਇਸਚਰ ਮਿਲੇ। ਔਰ ਉਸ ਤੋਂ ਬਾਅਦ ਗੰਡੋਆ ਖਾਦ ਸੱਠ ਤੋਂ ਸੱਤਰ ਦਿਨ ਦੇ ਵਿੱਚ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਔਰ ਉਹ ਇੱਥੇ ਜੇ ਤੁਸੀਂ ਇਹ ਘਰ ਬਣਾਉਣ ਦੀ ਬਹੁਤ ਵਧੀਆ ਵਿਧੀ ਹੈ, ਵਰਨਾ ਇਹ ਇੱਥੇ ਬਾਰਾਂ ਰੁਪਏ ਕਿੱਲੋ ਜਿਹੜੀ ਹੈ ਗੰਡੋਆ ਖਾਦ ਜਿਹੜੀ ਤੁਹਾਨੂੰ ਕਿਤਿਓਂ ਵੀ ਮਿਲ ਜੂਗੀ ਔਰ ਉਹ ਅੱਛਾ ਝਾੜ ਦਿੰਦੀ ਹੈ। ਸੋ ਇੱਕ ਲੜਕੀ ਹੋਣ ਦੇ ਨਾਤੇ ਸਾਡੇ ਮਨਾਂ 'ਚ ਹੁੰਦਾ ਹੈ ਕਿ ਅਸੀਂ ਲੜਕੀਆਂ ਅਤੇ ਅਸੀਂ ਖੇਤੀ ਨਹੀਂ ਕਰ ਸਕਦੇ ਹਾਂ, ਪਰ ਐਵੇਂ ਦਾ ਕੁਛ ਨਹੀਂ ਹੈ। ਅਸੀਂ ਬਹੁਤ ਅੱਛੀ ਖੇਤੀ ਕਰ ਸਕਦੇ ਹਾਂ ਔਰ ਅਸੀਂ ਖੇਤੀ 'ਚ ਜਿਵੇਂ ਕਿ ਫਸਲ ਹੈ, ਉਹਨੂੰ ਅਸੀਂ ਵੇਚ ਸਕਦੇ ਹਾਂ ਮੰਡੀ 'ਚ ਜਾ ਕੇ। ਸੋ ਇਹ ਕੋਈ ਇੰਨਾ ਉਹ ਨਹੀਂ ਹੈ ਕਿ ਅਸੀਂ ਕਰ ਨਹੀਂ ਸਕਦੇ। ਸੋ ਜੇ ਤੁਸੀਂ ਖੇਤੀ 'ਚ ਆਓ, ਤੁਹਾਡਾ ਇੰਟਰਸਟ ਪੈਦਾ ਹੋਊਗਾ, ਤੁਸੀਂ ਦੇਖੋਗੇ ਕਿ ਕਿੰਨੀਆਂ ਵਧੀਆ ਮਾਡਰਨ ਟੈਕਨੀਕਸ ਅੱਜ ਕੱਲ੍ਹ ਹੈ ਨੇ, ਜਿਨ੍ਹਾਂ ਕਰਕੇ ਅਸੀਂ ਖੇਤੀ ਨੂੰ ਬਹੁਤ ਇੱਕ ਵਧੀਆ ਕਿੱਤਾ ਬਣਾ ਸਕਦੇ ਹਾਂ। ਖੇਤੀ ਆਲਰੇਡੀ ਇੱਕ ਬਹੁਤ ਖੁਸ਼ਹਾਲ ਕਿੱਤਾ ਹੈ, ਪਰ ਅਸੀਂ ਉਸ ਨੂੰ ਖੁਸ਼ਹਾਲ ਮੰਨਦੇ ਨਹੀਂ, ਕਿਉਂਕਿ ਅਸੀਂ ਸੋਚਦੇ ਹਾਂ ਕਿ ਸਾਨੂੰ ਖੇਤੀ 'ਚ ਕੋਈ ਮੁਨਾਫਾ ਨਹੀਂ ਹੋ ਰਿਹਾ, ਪਰ ਐ ਐਵੇਂ ਨਹੀਂ ਹੈ। ਅਸੀਂ ਬਹੁਤ ਨਵੀਆਂ ਟੈਕਨੀਕਸ ਆਈਆਂ ਨੇ ਜਿਹਦੇ ਕਰਕੇ ਅਸੀਂ ਖੇਤੀ ਬਹੁਤ ਉੱਚੇ ਪੱਧਰ 'ਤੇ ਹੋ ਸਕਦੀ ਹੈ। ਲੋਕ ਇੱਥੋਂ ਸਾਰਾ ਕੰਮ ਛੱਡ ਕੇ, ਲੋਕਾਂ ਨੂੰ ਮਿਹਨਤ ਨਹੀਂ ਪਸੰਦ, ਸੋ ਲੋਕ ਇੱਥੇ ਕੰਮ ਛੱਡ ਕੇ ਬਾਹਰ ਜਾਣਾ ਪ੍ਰੈਫਰ ਕਰਦੇ ਨੇ। ਪਰ ਜੇ ਅਸੀਂ ਇੱਥੇ ਰਹਿ ਕੇ ਆਪਣੀ ਖੇਤੀ ਕਰੀਏ ਔਰ ਨਵੀਆਂ ਟੈਕਨੀਕਸ ਜਿਹੜੀਆਂ ਵੀ ਸਾਨੂੰ, ਚਾਹੇ ਉਹ ਔਰਗੈਨਿਕ ਫਾਰਮਿੰਗ ਹੈ, ਜੈਵਿਕ ਖੇਤੀ ਹੈ, ਨੈਚੁਰਲ ਫਾਰਮਿੰਗ ਹੈ ਜਾਂ ਪ੍ਰੀਸੀਜਨ ਫਾਰਮਿੰਗ ਹੈ, ਕੋਈ ਵੀ ਫਾਰਮਿੰਗ ਅਸੀਂ ਅਪਣਾ ਕੇ ਉਹਨੂੰ ਬਹੁਤ ਉੱਚੇ ਪੱਧਰ 'ਤੇ ਲੈ ਕੇ ਜਾ ਸਕਦੇ ਹਾਂ।
ਮੇਰਾ ਨਾਮ ਡਾਕਟਰ ਅਮਿਤ ਕੌਲ ਹੈ ਅਤੇ ਮੈਂ ਫਸਲ ਵਿਗਿਆਨ ਵਿਭਾਗ ਦੇ ਵਿੱਚ ਪਸਾਰ ਮਾਹਿਰ ਦੇ ਵਜੋਂ ਤਿਆ- ਤੈਨਾਤ ਹਾਂ। ਝੋਨੇ ਦੀ ਸਿੱਧੀ ਬਿਜਾਈ, ਉਸ ਤੋਂ ਬਾਅਦ ਆਲੂ, ਆਲੂਆਂ ਤੋਂ ਬਾਅਦ ਜਿਹੜੇ ਜਨਵਰੀ ਦੇ ਆਪਾਂ ਪਹਿਲਾ ਜਿਹੜਾ ਪੰਦਰਵਾੜਾ, ਉਹਦੇ 'ਚ ਆਪਾਂ ਪਿਆਜ਼ਾਂ ਦੀ ਪਨੀਰੀ ਜਿਹੜੀ ਆ ਪੁੱਟ ਕੇ ਆਰਾਮ ਦੇ ਨਾਲ ਲਾ ਸਕਦੇ ਹਾਂ। ਯੂਨੀਵਰਸਿਟੀ ਵੱਲੋਂ ਚੰਗੀਆਂ ਜਿਹੜੀਆਂ ਕਿਸਮਾਂ ਨੇ ਉਹ ਸਿਫਾਰਿਸ਼ ਨੇ। ਇੱਕ ਮਤਲਬ ਕਿੱਲੇ ਦੀ ਜਿਹੜੀ ਪ ਪਨੀਰੀ ਹੈ ਉਹ ਅੱਠ ਕੁ ਮਰਲਿਆਂ ਦੇ ਵਿੱਚੋਂ ਆਰਾਮ ਨਾਲ ਤਿਆਰ ਹੋ ਜਾਂਦੀ ਹੈ ਅਤੇ ਜ ਜਨਵਰੀ ਦੇ ਪਹਿਲੇ ਪੰਦਰਵਾੜੇ 'ਚ ਅਸੀਂ ਜਿਹੜੀ ਪਿਆਜ਼ ਨੇ, ਉਹਨਾਂ ਦੀ ਆਪਾਂ ਜਿਹੜੀ ਆ ਉਹ ਲਵਾਈ ਕਰਕੇ ਅਤੇ ਚੰਗਾ ਝਾੜ ਲੈ ਕੇ ਅਤੇ ਵਧੀਆ ਆਮਦਨ ਲੈ ਲੈਂਦੇ ਹਾਂ। ਕਿਉਂਕਿ ਇਹ ਵਪਾਰਕ ਫਸਲਾਂ ਜਦੋਂ ਤੱਕ ਅਸੀਂ ਆਪਣੇ ਫਸਲੀ ਚੱਕਰ 'ਚ ਨਹੀਂ ਵਿੱਚ ਪਾਵਾਂਗੇ, ਉਦੋਂ ਤੱਕ ਸਾਡੀ ਆਮਦਨ ਨਹੀਂ ਵਧਣੀ। ਇਹ ਜਿਹੜੀਆਂ ਫਸਲਾਂ ਨੇ ਇਹ ਸਾਨੂੰ ਜਦੋਂ ਮਾਰਕੀਟ ਦੇ ਵਿੱਚ ਰੇਟ ਚੰਗਾ ਮਿਲ ਜਾਂਦਾ, ਉਹਦੇ ਨਾਲ ਸਾਨੂੰ ਆਮਦਨ ਦੇ ਵਿੱਚ ਬਹੁਤ ਵਾਧਾ ਹੁੰਦਾ। ਅਤੇ ਜਿਹੜਾ ਪਾਣੀ ਦੀ ਜੇ ਗੱਲ ਕਰੀਏ ਤਾਂ ਜਿੱਥੇ ਇਹ ਸਾਰੀਆਂ ਜਿਹੜੇ ਫਸਲੀ ਚੱਕਰ ਨੇ ਤਕਰੀਬਨ ਪੰਦਰਾਂ ਤੋਂ ਲੈ ਕੇ ਸੋਲਾਂ ਜਾਂ ਸਤਾਰਾਂ ਪਾਣੀ ਲੱਗਦੇ ਨੇ ਪੂਰੇ ਫਸਲੀ ਚੱਕਰ 'ਚ। ਜੇ ਕਣਕ ਝੋਨੇ ਦੇ ਨਾਲ ਕੰਪੇਅਰ ਕਰੀਏ ਤਾਂ ਕਣਕ ਝੋਨੇ ਦੇ ਵਿੱਚ ਪਾਣੀ ਜਿਹੜੇ ਉਹ ਛੱਬੀ ਸਤਾਈ ਤੱਕ ਪਾਣੀ ਲੱਗ ਜਾਂਦੇ ਨੇ ਉਸ ਫਸਲੀ ਚੱਕਰ ਦੇ ਵਿੱਚ। ਪਾਣੀ ਜਿਹੜਾ ਆ ਉਹ ਸਾਨੂੰ ਪਤਾ ਇਹ ਸਰੋਤ ਜਿਹੜਾ ਬਹੁਤ ਹੀ ਸੰਭਾਲਣ ਵਾਲਾ ਆ, ਅਤੇ ਇਹ ਗੱਲਾਂ ਵੱਲ ਜ਼ਰੂਰ ਧਿਆਨ ਦਿਓ। ਅਤੇ ਇਹਨਾਂ ਫਸਲਾਂ ਨੂੰ, ਜਿਹਦੇ ਵਿੱਚ ਮੂੰਗੀ ਜਾਂ ਦਾਲਾਂ ਵਾਲੀਆਂ ਫਸਲਾਂ ਨੇ, ਇਹਨਾਂ ਫਸਲਾਂ ਨੂੰ ਆਪਾਂ ਔਰਗੈਨਿਕ ਤਰੀਕੇ ਦੇ ਨਾਲ ਵੀ ਕਰ ਸਕਦੇ ਹਾਂ ਅਤੇ ਉਹਦੇ ਨਾਲ ਆਪਾਂ ਵੱਧ ਆਮਦਨ ਹੋਰ ਜ਼ਿਆਦਾ ਲੈ ਸਕਦੇ ਹਾਂ ਕਿ ਸਾਡਾ ਮੁਲਾਂਕਣ ਜਿਹੜਾ ਆ ਉਹਦੇ ਵਿੱਚ ਵਾਧਾ ਹੋ ਜਾਂਦਾ। ਅਤੇ ਇਹਨਾਂ ਗੱਲਾਂ ਨੂੰ ਕਿਸਾਨ ਵੀਰੋ ਜ਼ਰੂਰ ਧਿਆਨ ਰੱਖੋ ਅਤੇ ਮੈਂ ਇਹੀ ਕਹਿਣਾ ਕਿ ਕਣਕ ਝੋਨੇ ਤੋਂ ਇਲਾਵਾ ਜਿਹੜੇ ਦੂਸਰੇ ਫਸਲੀ ਚੱਕਰ ਨੇ ਉਹਨਾਂ ਨੂੰ ਅਪਣਾਓ।
ਅੱਜ ਦੀ ਖੇਤੀ ਬਹੁਤ ਹੀ ਤਕਨੀਕੀ ਹੋ ਗਈ ਏ, ਪਰ ਜੈਵਿਕ ਅਤੇ ਕੁਦਰਤੀ ਖੇਤੀ ਇੱਕ ਸਧਾਰਨ ਖੇਤੀ ਹੈ। ਜੈਵਿਕ ਅਤੇ ਕੁਦਰਤੀ ਖੇਤੀ ਕਰ ਰਹੇ ਬਹੁਤ ਸਾਰੇ ਕਿਸਾਨ ਰਸਾਇਣਿਕ ਖੇਤੀ ਨਾਲੋਂ ਵੱਧ ਲਾਭ ਕਮਾ ਰਹੇ ਹਨ। ਅੱਜ ਲੋੜ ਹੈ ਕਿ ਆਪਣੀ ਖੇਤੀ ਨੂੰ ਪੁਰਾਤਨ ਢੰਗਾਂ ਨਾਲ ਕੀਤਾ ਜਾਵੇ ਤਾਂ ਜੋ ਖੇਤੀ ਖਰਚਿਆਂ ਨੂੰ ਵੀ ਘੱਟ ਕੀਤਾ ਜਾਵੇ ਤੇ ਨਾਲ ਹੀ ਵਾਤਾਵਰਨ ਅਤੇ ਸਾਡੇ ਧਰਤੀ ਹੇਠਲੇ ਪਾਣੀ ਦੀ ਸੁਚੱਜੀ ਸੰਭਾਲ ਕੀਤੀ ਜਾ ਸਕੇ।